ਉਹ ਕਿਸ ਕਾਰਨ ਕਰਕੇ ਹੋਈ, ਕਿਸ ਵਜ੍ਹਾ ਕਰਕੇ ਹੋਈ, ਇਹ ਤਾਂ ਪ੍ਰਸ਼ਾਸਨ ਦੇਖੇਗਾ। ਪਰ ਜਿੰਮੀ ਉਹਦੇ ਨਾਲ ਬਾਲ-ਬਾਲ ਬਚ ਗਿਆ। ਫਿਰ ਵੀ ਉਹਨਾਂ ਨੇ ਘੱਟ ਨਹੀਂ ਕੀਤੀ। ਜਦੋਂ ਗੋਲੀ ਉਹਦੇ ਨਹੀਂ ਲੱਗੀ ਤਾਂ ਫਿਰ ਦੋ ਕੁਰਸੀਆਂ ਜੋ ਬੈਂਚ ਤੋਂ ਬਾਜ਼ਾਰ ਚ ਉਹਦੇ ਆਏ, ਉਹਦੇ ਸਿਰ 'ਚ ਮਾਰੀ। ਉਹਦੇ ਸਿਰ ਨੂੰ ਚੰਗੀ ਤਰ੍ਹਾਂ ਫੱਟੜ ਕਰਨ ਦੀ ਕੋਸ਼ਿਸ਼ ਕੀਤੀ ਔਰ ਮਰਿਆ ਹੋ ਕੇ ਇੱਥੇ ਡਿੱਗ ਪਿਆ। ਉਹਦੇ ਫਾਦਰ ਨੂੰ ਪਤਾ ਲੱਗਾ, ਕਰਵਲ ਜੀ ਨੂੰ ਪਤਾ ਲੱਗਾ ਕਿ ਮੇਰੇ ਬੱਚੇ ਤੇ ਅਟੈਕ ਹੋ ਗਿਆ, ਮੇਰੀ ਨੂੰਹ ਤੇ ਅਟੈਕ ਹੋ ਗਿਆ। ਇਹ ਮੰਦਰ ਦੇ ਵਿੱਚ ਸੀ, ਕੁਦਰਤੀ ਇਹ ਨੇੜੇ ਸੀ, ਇਹ ਨੱਠ ਕੇ ਇੱਥੇ ਪਹੁੰਚੇ। ਆਪਣੇ ਦੋ ਚਾਰ ਸਾਥੀਆਂ ਨੂੰ ਉਹਨਾਂ ਨੇ ਦੱਸਿਆ। ਉਹਨਾਂ ਨੇ ਇਹਨਾਂ ਨੂੰ ਵੀ ਨਹੀਂ ਬਖਸ਼ਿਆ, ਇਹਨਾਂ ਨੂੰ ਵੀ ਕਲਾਵਾ ਲਾ ਕੇ ਚੱਕ ਕੇ ਥੱਲੇ ਸੁੱਟਤਾ। ਇਹਨਾਂ ਦੇ ਵੀ ਕੰਨ ਤੇ ਸੱਟ ਲੱਗੀ ਆ, ਤੁਸੀਂ ਦੇਖਿਆ। ਅੱਜ ਇਹ ਹਸਪੀਟਲਾਈਜੇਸ਼ਨ ਹੋ ਸਕਦੇ ਸੀ, ਪਰ ਜਿਸ ਦੇ ਬੱਚੇ ਦੇ ਉੱਪਰ ਇਹੋ ਜਿਹਾ ਅਟੈਕ ਹੋਇਆ ਹੋਵੇ ਤਾਂ ਬਾਪ ਕਹਿੰਦੇ ਚਾਹੇ ਵੱਢ ਵੀ ਹੋਇਆ ਹੋਵੇ, ਉਹਦਾ ਦਰਦ ਦਰਦ ਨਹੀਂ ਰਹਿੰਦਾ। ਅਸੀਂ ਕੱਲ੍ਹ ਇਹਨਾਂ ਦਾ ਕੰਨ ਉੱਥੇ ਚੈੱਕ ਕਰਵਾਇਆ, ਸਭ ਕੁਝ ਕੀਤਾ। ਡਾਕਟਰਾਂ ਨੇ ਦੱਸਿਆ ਕਿ ਹੋ ਸਕਦਾ ਕੰਨ ਅੰਦਰੋਂ ਕੋਈ ਪ੍ਰੋਬਲਮ ਹੋਵੇ, ਤੁਸੀਂ ਐਕਸਰਾ ਕਰਾਓ ਜਾਂ ਤੁਸੀਂ ਇੱਥੇ ਐਡਮਿਟ ਹੋ। ਪਰ ਕਰਵਲ ਜੀ ਨਹੀਂ ਮੰਨੇ, ਉਹ ਕਹਿੰਦੇ ਮੇਰੇ ਕੰਨ ਦਾ ਜੋ ਹੋਊ ਬਾਅਦ ਦੇਖੂੰਗਾ, ਪਹਿਲਾਂ ਮੈਂ ਆਪਣੇ ਬੱਚੇ ਦੇ ਨਾਲ ਇਨਸਾਫ ਲੈਣਾ, ਉਹਦਾ ਕਸੂਰ ਮੈਨੂੰ ਦੱਸੋ ਕੀ ਆ। ਅਸੀਂ ਸ਼ਹਿਰ ਵਾਸੀ ਸਪੈਸ਼ਲ ਤੌਰ ਤੇ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਜਿੰਮੀ ਕਰਵਲ ਦਾ ਕਸੂਰ ਦੱਸਿਆ ਜਾਵੇ, ਉਹਨੇ ਕੀ ਮਾੜਾ ਕੀਤਾ, ਉੱਤੇ ਕਿਉਂ ਅਟੈਕ ਹੋਇਆ, ਉਹਦੀ ਕੀ ਗਲਤੀ ਸੀ। ਜੇ ਕੋਈ ਉਹਦੀ ਗਲਤੀ ਸੀ ਤਾਂ ਅਸੀਂ ਉਹ ਮੰਨਣ ਨੂੰ ਤਿਆਰ ਆ। ਜੇ ਉਹਦੀ ਕੋਈ ਗਲਤੀ ਨਹੀਂ ਸੀ ਤੇ ਅੱਜ ਕਿਉਂ ਨਹੀਂ ਉਹਨਾਂ ਨੂੰ ਫੜਿਆ ਜਾ ਰਿਹਾ? ਕਿਉਂ ਨਹੀਂ ਉਹਨਾਂ ਤੇ FIR lodge ਕਰਕੇ ਉਹਨਾਂ ਦੇ ਧਾਰਾਵਾਂ ਨੂੰ ਹੁਣ ਤੱਕ ਮੀਡੀਆ ਦੇ ਵਿੱਚ ਫਲੈਸ਼ ਕੀਤਾ ਜਾਂਦਾ? ਅਗਰ ਧਨੌਲੀ ਸਾਹਿਬ, ਇਹ ਪ੍ਰਸ਼ਾਸਨ ਚਾਹੁੰਦਾ ਕਿ ਫਗਵਾੜੇ ਦੇ ਵਿੱਚ ਇਹ ਮਾਹੌਲ ਨਾ ਬਣੇ, ਤੇ ਅੱਜ ਸਵੇਰੇ ਅਖਬਾਰ ਚੱਕਦੇ ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ ਚਾਹੀਦਾ ਸੀ ਕਿ ਇੱਥੇ ਨਜਾਇਜ਼ ਆਰਮ ਐਕਟ ਦਾ ਪਰਚਾ ਹੋਇਆ ਆ, ਇੱਥੇ ਇਰਾਦਾ ਕਤਲ ਦਾ ਪਰਚਾ ਦਰਜ ਹੋਇਆ ਆ, ਜਾਂ ਜਿਹੜੀਆਂ ਹੋਰ ਧਾਰਾਵਾਂ ਲੱਗਦੀਆਂ ਆ, ਜਿਹੜੀਆਂ ਕਿ ਇਹੋ ਜਿਹੇ ਗੁੰਡੇ ਅਨਸਰਾਂ ਦੇ ਉੱਪਰ ਲੱਗਦੀਆਂ, ਤੇ ਸ਼ਾਇਦ ਅੱਜ ਕਰਵਲ ਜੀ ਸਾਹਿਬ ਤੁਸੀਂ ਸਾਰੇ ਇਸ ਦਰੀ ਦੇ ਉੱਪਰ ਇਸ ਬਾਜ਼ਾਰ ਦੇ ਵਿੱਚ ਬੰਦ ਕਰਕੇ ਨਾ ਬਹਿੰਦੇ। ਕਿੱਡੀ ਵੱਡੀ ਪ੍ਰਸ਼ਾਸਨ ਦੀ ਇਹ ਨਲਾਇਕੀ ਆ ਕਿ ਸ਼ਰੇਆਮ ਗੋਲੀਆਂ ਚੱਲੀਆਂ ਹੋਣ, ਇੱਕ ਬੱਚੇ ਦੇ ਉੱਪਰ ਅਟੈਕ ਹੋਇਆ ਹੋਵੇ ਤੇ ਉਹ ਗੱਲ ਕਰਨ ਸਮਝੌਤੇ ਦੀ, ਉਹ ਗੱਲ ਕਰਨ ਜਾ ਕੇ ਜੀ ਕਰਵਲ ਜੀ ਨੂੰ ਸਮਝਾਓ, ਉਹ ਗੱਲ ਕਰਨ ਜੀ ਬਾਹਰਲੇ ਬੰਦਿਆਂ ਨੂੰ ਨਾ ਬੁਲਾਓ। ਇਹ ਬਾਹਰਲੇ ਬੰਦੇ ਕੋਈ ਅਸਮਾਨੋਂ ਨਹੀਂ ਆਏ, ਇਹ ਬਾਹਰਲੇ ਬੰਦੇ ਜਿਹੜੇ ਆ ਸਾਡੇ ਹੀ ਪਰਿਵਾਰ ਦੇ ਅੰਗ ਆ। ਜੇ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ 'ਚ ਨਹੀਂ ਜਾਵਾਂਗੇ ਤਾਂ ਤੁਸੀਂ ਸਾਨੂੰ ਉਹਦੇ ਮਸਲ ਦੇਣਾ। ਆ ਟਿੰਕੂ ਨੂੰ 3 ਮਹੀਨੇ ਹੋਏ ਨੇ ਦੱਬ ਦੇ ਚੱਕਰ ਮਾਰਦੇ, ਇਹਦਾ ਕੀ ਕਰ ਲਿਆ? ਇਹਦਾ ਬਸਰੇ ਦਾ ਕੀ ਕਰ ਲਿਆ?
ਹੈਲੋ।
ਸਾਡੇ ਵਿੱਚ ਗੁਰਪ੍ਰੀਤ ਸਿੰਘ ਜੀ ਐਸਪੀ ਹੈੱਡਕੁਆਟਰ ਆਏ ਆ, ਉਹ ਆਪਣੀ ਗੱਲ ਰੱਖਣਾ ਚਾਹੂਗੇ। ਮੈਂ ਉਹਨਾਂ ਨੂੰ ਕਹੂੰਗਾ ਪਹਿਲਾਂ ਇੱਕ ਮਿੰਟ ਤੁਸੀਂ ਗੱਲ ਕਹਿਣਾ ਚਾਹੁੰਦੇ, ਇੱਕ ਮਿੰਟ ਪਲੀਜ਼ ਖੜ ਕੇ ਪਿੱਛੇ ਕੇ ਕਹਿ ਰਹੇ, ਇੱਕ ਵਾਰੀ ਆਪਣੀ ਗੱਲ ਜੋ ਵੀ ਹੈ ਉਹ ਕਰਨਗੇ ਐਸਪੀ ਹੈੱਡਕੁਆਟਰ ਤੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜੀ ਕੱਲ ਘਟਨਾ ਹੋਈ ਹੈ, ਸਾਡੀ ਨੌਲੇਜ ਹੈ, ਬੜੀ ਹੀ ਮੰਦਭਾਗੀ ਹੈ ਤੇ ਕਨਵਲ ਜੀ ਮੈਨੂੰ ਪੁਰਾਣੇ ਜਾਣਦੇ ਆ, ਮੇਰੇ ਚੰਗੇ ਮਿੱਤਰ ਵੀ ਹੈਗੇ ਨੇ। ਮੈਂ ਇੱਥੇ ਇੱਕ ਸਾਲ ਰਹਿ ਕੇ ਗਿਆ ਪਹਿਲਾਂ ਫਗਵਾੜੇ ਤੋਂ। ਜੋ ਹੋਇਆ ਬੜਾ ਹੀ ਇਹਦੇ ਵਿੱਚ ਮੈਂ ਪ੍ਰਸ਼ਾਸਨ ਵੱਲੋਂ, ਦੇਖੋ ਕਮੀਆਂ ਹੋ ਸਕਦੀਆਂ ਸਾਡੇ 'ਚ, ਕਮੀ ਹੋਊਗੀ, ਪਰ ਮੈਂ ਕਨਵਲ ਜੀ ਨੂੰ, ਪੂਰੇ ਸਮਾਜ ਨੂੰ ਤੇ ਮੈਂ ਭਰੋਸਾ ਦਵਾਉਂਦਾ ਜੀ ਕਿ ਸਾਨੂੰ ਤੁਸੀਂ ਆ ਜਿਹੜਾ ਹੁਣ ਇੱਥੇ ਅਸੀਂ ਤੁਹਾਡੇ ਨਾਲ ਹੈਗੇ ਆ, ਸਾਨੂੰ ਥੋੜਾ ਜਿਹਾ ਟਾਈਮ ਦੇ ਦਿਓ। ਸਾਡੇ ਵੱਲੋਂ ਸਵਿਫਟ ਐਕਸ਼ਨ ਹੋ ਚੁੱਕਿਆ ਹੈ ਤੇ ਅਸੀਂ ਜਲਦ ਤੋਂ ਜਲਦ ਉਹਨੂੰ ਕਾਬੂ ਵੀ ਕਰ ਲਾਂਗੇ। ਮੇਰੀ ਇਹੀ ਤੁਹਾਨੂੰ ਗੁਜ਼ਾਰਿਸ਼ ਹੈ ਜੀ।
ਸਾਡੀ ਸ਼ਿਕਾਇਤ ਹੀ ਰਾਜੇ ਕੋਲ ਹੈ, ਸਾਡੀ ਸ਼ਿਕਾਇਤ, ਸਾਡਾ ਰੋਸ਼ ਰਾਜੇ ਦੇ ਨਾਲ ਹੈ। ਐਸਐਸਪੀ ਸਾਡੇ ਸ਼ਹਿਰ ਦਾ ਰਾਜਾ ਹੁੰਦਾ ਹੈ ਤੇ ਰਾਜਾ ਹੀ ਪ੍ਰਜਾ ਨੂੰ ਮਰਾਉਣ ਤੇ ਅੱਜ ਫਿਰ ਕੀ ਕਹਾਂਗੇ? 3 ਦਿਨ ਤੋਂ ਐਸਐਸਪੀ ਸਾਹਿਬ ਨੂੰ ਕਿਹਾ ਜਾ ਰਿਹਾ ਵੀ ਬੰਦਾ ਰਿਵਾਲਵਰ ਲੈ ਕੇ ਘੁੰਮ ਰਿਹਾ। ਬੰਦੇ ਨੇ ਇੱਕ ਬੰਦਾ ਵੀ ਚੱਕ ਲਿਆ ਪਿਸਟਲ ਦੇ ਨੋਕ ਦੇ ਉੱਤੇ। ਉਹ ਕਰਵਲ ਦੇ ਐਡਰੈਸ, ਜਿੰਮੀ ਦੇ ਐਡਰੈਸ ਪੁੱਛਦਾ ਪਿਆ ਵੀ ਕਿੱਥੇ ਕਿੱਥੇ ਬੈਠਦੇ ਨੇ। ਫਿਰ ਵੀ ਉਸ ਤੋਂ ਬਾਅਦ ਐਸਐਸਪੀ ਦੁਆਰਾ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਦੋਸ਼ੀ ਨੂੰ ਫੜਨ ਵਾਸਤੇ। ਇਹਨੂੰ ਕੀ ਸਮਝਾਂਗੇ ਵੀ ਰਾਜਾ ਹੀ ਆਪਣੀ ਪ੍ਰਜਾ ਨੂੰ ਮਰਵਾਉਣਾ ਚਾਹੁੰਦਾ ਹੈ? ਦੱਸੋ ਨਾ ਮੇਰੀ ਗੱਲ, ਇੱਕ ਰਾਜਾ ਹੀ ਆ ਜਾਏ, ਪ੍ਰਧਾਨ ਹੋਵੇ ਵੀ ਮੈਂ ਕਰਵਲ ਨੂੰ ਮਰਵਾਣਾ, ਉਹਨੂੰ ਤਾਂ ਮਰਵਾਣਾ ਹੀ ਚਾਹੁੰਦੀ। ਇਹਨਾਂ ਨੂੰ ਜ਼ਹਿਰ ਦੇ ਦਿਓ ਲਿਆ ਕੇ, ਲੋੜ ਕੀ ਕਿਸੇ ਨੂੰ ਐਵੇਂ ਗੋਲੀ ਮਰਵਾਈਏ, ਬਾਜ਼ਾਰ ਬੰਦ ਕਰਾਈਏ? ਕਿੱਥੇ ਖੜਾ ਸਮਾਜ? ਦੱਸੋ ਨਾ ਮੇਰੀ ਗੱਲ, ਕਿੱਥੇ ਜਾਣ ਲੋਕ, ਕਿੱਥੇ ਜਾਣ? ਲੋਕਾਂ ਨੇ ਰੋਣਾ, ਆਪਣੇ ਰਾਜੇ ਨੂੰ ਰੋਣਾ ਹੈ।
ਇਹ ਵੀ ਕਰ ਲਾਂਗੇ, ਜੇ ਕਿਸੇ ਦੀ ਕਮੀ ਪੇਸ਼ੀ ਹੈਗੀ, ਅਸੀਂ ਉਹ ਵੀ ਦੇਖਾਂਗੇ।
ਐਸਐਸਪੀ ਸਾਹਿਬ ਦੀ ਕਮੀ ਪੇਸ਼ੀ ਕੌਣ ਦੇਖੇਗਾ? ਸੁਣੋ ਮੇਰੀ ਗੱਲ, ਆਪਾਂ 3 ਦਿਨ ਤੋਂ ਪਿੱਟ ਰਹੇ ਆ। ਕੱਲ ਵੀ ਮੇਰੀ ਇੱਕ ਵਾਰੀ ਗੱਲ ਕਹਿੰਦੇ ਮੈਂ ਫਗਵਾੜਾ ਹੀ ਆ, ਮੈਂ ਹੱਲ ਕਰ ਰਿਹਾ। ਕੱਲ ਦੀ ਗੱਲ ਹੈ ਜੀ, ਕਹਿੰਦੇ ਮੈਂ ਕਰ ਰਿਹਾ ਜੀ। ਕੀ ਕੀਤਾ? ਉਹਨੂੰ ਮੌਕਾ ਦਿੱਤਾ ਗੋਲੀ ਮਾਰਨ ਦਾ, ਫੇਰ ਗੋਲੀ ਚੱਲੀ ਆ, ਕਹਿੰਦੇ ਗੋਲੀ ਨਹੀਂ ਚੱਲੀ।
ਇਹ ਮੈਂ ਉਹੀ ਤਾਂ ਤੁਹਾਨੂੰ ਕਿਹਾ ਮੈਂ ਵੀ ਪਰਚਾ ਦੇ ਕੇ ਅਸੀਂ ਦਰਜ ਰਜਿਸਟਰ ਕਰਕੇ ਹੁਣ ਅਸੀਂ ਲੱਗੇ ਹੋਏ ਹਾਂ ਅਗਲੇ ਸਟੈਪ, ਸਖਤ ਤੋਂ ਸਖਤ ਅਸੀਂ ਜਿਹੜਾ ਹੈਗਾ ਜਿਹਨੇ ਗਲਤੀ
ਲੋਕਾਂ ਨੂੰ ਪਤਾ।
ਕਰਵਲ ਜੀ ਦੇ ਨਾਲ ਖੜਾਵਾਂਗੇ, ਸ਼ਿਵ ਸੈਨਾ ਨਾਲ ਖੜੇ ਰਵਾਂਗੇ ਜਦ ਤੱਕ ਸਾਡੀ ਸੰਤੁਸ਼ਟੀ ਕਰਵਲ ਜੀ ਦੀ ਨਹੀਂ ਹੁੰਦੀ। ਜੈ ਹਿੰਦ।
ਸਾਡੇ
ਹੋਇਆ ਬਹੁਤ ਹੀ ਮਾੜਾ ਹੋਇਆ। ਸਾਡੀ ਬਾਰ ਨੇ ਅੱਜ 9 ਵਰਗਾ ਉਹਨੂੰ ਰੈਜ਼ੋਲੂਸ਼ਨ ਪਾ ਕੇ ਕੰਡੈਮ ਕੀਤਾ ਆ। ਹੁਣ ਵੀ ਜਿਹੜੀ ਵੀ ਲਾਫੁਲ ਸਹਾਇਤਾ ਚਾਹੀਦੀ ਹੋਏਗੀ, ਮੈਂ ਆਪਣੇ ਵੱਲੋਂ ਅਤੇ ਆਪਣੇ ਬਾਰ ਦੇ ਮੈਂਬਰਾਂ ਵੱਲੋਂ ਸ਼ੋਰਟਲੀ ਤੁਹਾਨੂੰ thank you.
ਜੈਕਾਰਾ ਵੀਰ ਬਜਰੰਗੇ।
ਹੁਣੇ ਮੈਂ ਦੇਖ ਰਿਹਾ ਸੀ ਟਿੰਕਾ ਜੀ ਵੀ, ਮੈਂ ਹੁਣੇ ਦੇਖਿਆ ਟਿੰਕਾ ਜੀ ਬੈਠੇ ਆ। ਇੱਕ ਮਹੀਨੇ ਪਹਿਲਾਂ ਇਹਨਾਂ ਤੇ ਵੀ ਅਟੈਕ ਹੋਇਆ ਸੀ। ਕਰਵਲ ਜੀ, ਆਪਾਂ ਉਸ ਦਿਨ ਵੀ ਸਾਰੇ ਜਿਹੜੇ ਘਰ ਜਾ ਕੇ ਆਏ ਆ, ਲੇਕਿਨ ਮੇਰੇ ਖਿਆਲ ਨਾਲ ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ। ਸੋ ਇੱਥੇ ਜਿੰਨੇ ਜਿੰਨੇ ਵੀ ਇੱਥੇ ਕਾਫੀ ਲੋਕ ਤੁਹਾਨੂੰ ਦੱਸ ਦਿੱਤੇ ਆ। ਹਾਂਜੀ, ਹੁਣੇ ਦੱਸਿਆ ਕਿ ਜਿਹੜੇ ਕੁਲਦੀਪ ਜੀ ਦਾਣੀ ਜੀ, ਉਹਨਾਂ ਦੇ ਘਰ ਗੋਲੀਆਂ ਚੱਲੀਆਂ, ਟਿੰਕਾ ਜੀ ਆ, ਪਲਟਾ ਜੀ ਆ, ਕਈ ਇੱਥੇ ਜਿਹੜੇ ਮੋਹਤਬਾਰ।
ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਮੈਂ ਸਮਝਦਾ ਇਹ ਤਾਂ ਉਸ ਬੱਚੇ ਦੀ ਖੁਸ਼ਕਿਸਮਤੀ ਆ ਜਾਂ ਉਹਦੇ ਮਾਪੇ ਦੀ, ਸਾਡੀ ਤੁਹਾਡੀ ਖੁਸ਼ਕਿਸਮਤੀ ਆ।
ਵੀ ਫਗਵਾੜੇ ਦੇ ਲੋਕਾਂ 'ਚ ਇੰਨਾ ਰੋਸ਼ ਕਿਉਂ ਹੈ? ਲੋਕਾਂ ਨੇ ਸ਼ਹਿਰ ਕਿਉਂ ਬੰਦ ਕਰਤਾ, ਦੁਕਾਨਾਂ ਕਿਉਂ ਬੰਦ ਕਰਤੀਆਂ?
ਰਾਤ ਵੀ ਰਾਤ ਅਸੀਂ ਇਹਨਾਂ ਕੋਲ 11 12 1 ਵਜੇ ਗਏ।
ਜੀ ਡੀਆਈ ਸਾਹਿਬ ਕਹਿੰਦੇ ਮੈਂ ਆਉਂਗਾ, ਆਪ ਖੁਦ ਆਵਾਂਗਾ, ਤੇ ਬੁਲਾ ਲਓ ਉਹਨਾਂ ਨੂੰ।
ਸਾਨੂੰ ਐਸਐਸਪੀ ਸਾਹਿਬ ਚਾਹੀਦੇ ਇੱਥੇ। ਪ੍ਰਸ਼ਾਸਨ ਹਰੇਕ ਵੇਲੇ ਸਾਨੂੰ ਲੱਕੜ ਦਾ ਮੁੰਡਾ ਦਿੰਦਾ, ਅਸੀਂ ਲੱਕੜ ਦਾ ਮੁੰਡਾ ਨਹੀਂ ਲੈਣਾ।
ਜੈ ਸ਼੍ਰੀ ਰਾਮ। ਦੇਖੋ, ਸਭ ਦਾ ਗੁੱਸਾ ਜਾਇਜ਼ ਆ, ਬਿਲਕੁਲ ਗੁੱਸਾ ਕੱਢਣਾ ਚਾਹੀਦਾ। ਜੇ ਅਸੀਂ ਹੁਣ ਨਹੀਂ ਗੁੱਸਾ, ਦੇਖੋ, ਹੈਲੋ, ਦੇਖੋ, ਸਾਰੇ ਸ਼ਹਿਰ ਦਾ ਗੁੱਸਾ ਹੈ ਤੇ ਤੁਸੀਂ ਸੋਚੋਗੇ ਐਸਪੀ ਸਾਹਿਬ ਆ ਜਾਊਗੇ, ਉਹ ਜ਼ਖਮ ਠੀਕ ਹੋ ਜਾਊਗਾ, ਬਿਲਕੁਲ ਨਹੀਂ। ਦੇਖੋ, ਇਹ ਸ਼ਹਿਰ ਜਿਹੜਾ ਫਗਵਾੜਾ ਸ਼ਹਿਰ ਆ, ਬੜਾ ਸ਼ਾਂਤ ਸ਼ਹਿਰ ਆ। ਸਾਨੂੰ ਖੁਸ਼ੀ ਆ ਕਿ ਅੱਜ ਪੂਰੇ ਸ਼ਹਿਰ ਨੇ ਇਹਨਾਂ ਦਾ ਸਾਥ ਦਿੱਤਾ। ਸਾਥ ਤਾਂ ਦਿੱਤਾ, ਇਹ ਸਹੀ ਸੀ, ਇਹ ਕੋਈ ਕਿਸੇ ਦੇ ਖਿਲਾਫ ਨਹੀਂ ਸੀ, ਆਪਣੇ ਹੱਕ ਲਈ। ਅੱਜ ਸ਼ਹਿਰ ਦੇ ਗੱਭੇ ਬੀਚ ਵਿਚਾਲ ਆ ਕੇ ਬੰਦਾ ਗੋਲੀਆਂ ਚਲਾ ਰਿਹਾ ਬੰਦਾ। 3 ਦਿਨ ਪਹਿਲਾਂ, ਨਹੀਂ, 3 ਦਿਨ ਪਹਿਲਾਂ ਰਿਵਾਲਵਰ ਲੈ ਕੇ ਬੰਦੇ ਨੂੰ ਕਿਡਨੈਪ ਕੀਤਾ ਜਾ ਰਿਹਾ। ਐਸਪੀ ਸਾਹਿਬ, ਇਹ ਇਗਨੋਰ ਕਰਨ ਵਾਲੀ ਗੱਲ ਨਹੀਂ। ਐਸਐਚਓ ਸਾਹਿਬ ਨੂੰ ਤੁਹਾਡੇ ਪਤਾ, ਐਸਪੀ ਮੈਡਮ ਨੂੰ ਪਤਾ, ਐਸਐਸਪੀ ਸਾਹਿਬ ਨੂੰ ਸਾਡੇ ਟੰਡਨ ਸਾਹਿਬ ਨੇ ਕਾਲ ਕੀਤੀ, ਅਸੀਂ ਸਪੈਸ਼ਲ ਡੀਜੀ ਸਾਹਿਬ ਤੋਂ ਕਾਲ ਕਰਾਈ। ਅਸੀਂ ਐਸਐਸਪੀ ਸਾਹਿਬ ਨੂੰ ਕਿਹਾ ਕਿ ਭਾਈ ਸਾਹਿਬ, ਜਦੋਂ ਮਰ ਜਾਣਗੇ ਫਿਰ ਕਾਰਵਾਈ ਕਰਨਗੇ, ਫਿਰ ਅਸੀਂ ਕੀ ਸੋਚੀਏ, ਅਸੀਂ ਕਿਵੇਂ ਸੋਚੀਏ ਵੀ ਐਸਪੀ ਹੈੱਡਕੁਆਟਰ ਸਾਹਿਬ ਸਾਨੂੰ ਇਨਸਾਫ ਦੇਣਗੇ? ਦੇਖੋ, ਤੁਸੀਂ ਵੀ ਐਸਐਸਪੀ ਦੇ ਸਾਹਿਬ ਦੇ ਅੰਡਰ ਹੈ। ਅਸੀਂ ਚਾਹੁੰਦੇ ਹਾਂ ਮੈਂ ਜਦੋਂ
ਚਾਰਜਿੰਗ ਲਾ ਦਈਏ, ਚਾਰਜਿੰਗ।
ਅਸੀਂ ਜਿੰਨਾ ਵੀ ਉਰੇ ਬੈਠਾ ਵਪਾਰੀ ਵਰਗ ਆ, ਅਸੀਂ ਸਰਕਾਰ ਨੂੰ ਟੈਕਸ ਦਿੰਦੇ ਆ, ਸਰਕਾਰ ਦੇ ਸਰਵੈਂਟ ਆ। ਜਿੰਨੇ ਵੀ ਆਫੀਸਰ ਆ, ਅਫਸਰਾਂ ਦੀ ਡਿਊਟੀ, ਕਿਆ ਆਪਣੀ ਡਿਊਟੀ ਸਹੀ ਨਿਭਾਈ? ਕਿਆ 3 ਦਿਨ ਦੇ ਵਿੱਚ ਉਹ ਤਾਂ ਭਗਵਾਨ ਨੇ ਸਾਨੂੰ ਬਚਾਤਾ, ਸਾਡਾ ਭੋਲੇਨਾਥ ਦਾ ਸੀ, ਉਹਨੇ ਤਾਂ ਕੋਈ ਕਸਰ ਨਹੀਂ ਛੱਡੀ, ਉਹਨੇ ਤਾਂ ਗੋਲੀਆਂ ਮਾਰ ਕੇ ਸ਼ਹਿਰ 'ਚ। ਅੱਜ ਸਾਨੂੰ ਐਸਐਸਪੀ ਸਾਹਿਬ ਕਹਿ ਰਹੇ ਨੇ, ਡੀਆਈ ਸਾਹਿਬ ਕਹਿ ਰਹੇ ਨੇ ਕਿ ਗੋਲੀ ਚੱਲੀ ਨਹੀਂ। ਇਹ ਬਾਜ਼ਾਰ ਝੂਠ ਬੋਲਦਾ? ਅੱਜ ਹੀ ਗੋਲੀ ਚੱਲੀ ਹੈ, ਦੱਸੋ ਖੁੱਲ੍ਹ ਕੇ ਚੱਲੀ। ਸਾਨੂੰ ਪੁੱਛਿਆ ਜਾ ਰਿਹਾ ਅਸੀਂ
ਚੱਲ ਪਿਆ ਮਾਈਕ, ਮਾਈਕ ਚੱਲ ਗਿਆ।
ਕਿਆ ਚਾਹੁੰਦੇ ਨੇ? ਆਪਾਂ ਚਾਹੁੰਦੇ ਨੇ ਕਿ ਸ਼ਾਂਤੀ ਬਰਕਰਾਰ ਰੱਖੀ ਜਾਵੇ। ਕਿਵੇਂ? ਕਿਆ ਸਾਡੀ ਸਰਕਾਰ ਦੀ ਡਿਊਟੀ ਨਹੀਂ ਬਣਦੀ ਵੀ ਉਹ ਬੰਦੇ ਨੂੰ ਫੜਿਆ ਜਾਂਦਾ? ਇੱਕ ਆਮ ਬੰਦੇ ਫੜਨ ਵਾਸਤੇ ਅਸੀਂ ਮਿੰਟ 'ਚ ਕਾਰਵਾਈ ਕਰ ਦਿੰਦੇ। ਉਹ 3 ਦਿਨ ਤੋਂ ਇੱਕ ਵੈਪਨ ਲੈ ਕੇ ਘੁੰਮ ਰਿਹਾ, ਇੱਕ ਕਨਪਟੀ ਤੇ ਲੈ ਕੇ ਰਿਵਾਲਵਰ, ਇਹਨਾਂ ਨੇ ਐਡਰੈਸ ਲੱਭ ਰਿਹਾ। ਫਿਰ ਕੀ ਚਾਹੁੰਦੇ ਸੀ ਆਪਾਂ? ਆਪਾਂ ਨੂੰ ਕੀ, ਅੱਜ ਆਪਾਂ ਕੀ ਲੋਕਾਂ ਨੂੰ ਦੱਸੀਏ? ਦੇਖੋ, ਸਾਨੂੰ ਬੜੀ ਖੁਸ਼ੀ ਆ ਕਿ ਫਗਵਾੜੇ ਸ਼ਹਿਰ ਦੇ ਸਾਰੇ ਲੋਕ, ਚਾਹੇ ਉਹ ਕਿਸੇ ਵੀ ਕਾਸਟ ਨੂੰ ਬਿਲੋਂਗ ਕਰਦੇ ਆ, ਚਾਹੇ ਕਿਸੇ ਵੀ ਧਰਮ ਨੂੰ ਕਰਦੇ ਆ, ਅੱਜ ਇਕੱਠੇ ਆ। ਅਸੀਂ ਪਹਿਲਾਂ ਇਹਨਾਂ ਦਾ ਮਾਣ ਸਤਿਕਾਰ ਕਰਦੇ ਆ। ਪਹਿਲ ਅਸੀਂ ਇੱਥੇ ਦਿੱਤੀ, ਅਸੀਂ ਵੀ ਜਾਮ ਲਾ ਸਕਦੇ ਸੀ, ਅਸੀਂ ਵੀ ਰੋਡ ਜਾਮ ਕਰ ਸਕਦੇ ਸੀ। ਨਾਲ ਸਾਨੂੰ ਵੀ ਕਿਹਾ ਸੀ ਵੀ ਆ ਕੇ ਰੋਡ ਜਾਮ ਕਰ ਦੋ, ਅਸੀਂ ਕਿਹਾ ਨਹੀਂ, ਜਦੋਂ ਸ਼ਹਿਰ ਖੜਾ ਕਰਵਲ ਜੀ ਨਾਲ, ਪਹਿਲਾਂ ਸਾਡਾ ਪਰਿਵਾਰ ਆ, ਪਹਿਲਾਂ ਅਸੀਂ ਪਰਿਵਾਰ ਨਾਲ ਗੱਲ ਕਰਾਂਗੇ। ਹੁਣ ਵੀ ਅਸੀਂ ਕਹਿੰਦੇ ਆ ਕਿ ਡੀਆਈ ਸਾਹਿਬ ਉਰੇ ਆਉਣ। ਜੇ ਡੀਆਈ ਸਾਹਿਬ ਆ ਕੇ ਸੰਤੁਸ਼ਟ ਕਰਾਉਂਦੇ ਨੇ ਵੀ ਹਾਂ ਉਹਨਾਂ ਨੇ ਕੀ ਕਾਰਵਾਈ ਕੀਤੀ, ਇਹਨਾਂ ਦੀ ਸੁਰੱਖਿਆ, ਸ਼ਹਿਰ ਦੀ ਸੁਰੱਖਿਆ ਬਾਰੇ ਕੀ ਸੋਚਿਆ, ਫਿਰ ਅਸੀਂ ਸੋਚਾਂਗੇ। ਜੇ ਨਹੀਂ ਹੈ ਤਾਂ ਅਸੀਂ ਰੋਡ ਜਾਮ ਕਰਾਂਗੇ। ਜੇ ਸ਼ਹਿਰ ਵਾਸੀ ਅੱਵਲ ਤਾਂ ਸਾਡੇ ਨਾਲ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ। ਜੇ ਨਹੀਂ ਹੈ ਤਾਂ ਅਸੀਂ ਪੂਰੀ ਅੱਜ ਅਸੀਂ ਪੂਰੀ ਸ਼ਿਵ ਸੈਨਾ ਲਿਆ ਕੇ ਇਕੱਲਾ ਫਗਵਾੜਾ ਨਹੀਂ, ਪੰਜਾਬ ਨੂੰ ਜਾਮ ਕਰਾਂਗੇ। ਇਹਦਾ ਮਤਲਬ ਇਹ ਨਹੀਂ ਵੀ ਅਸੀਂ ਮਰੀਏ ਵੀ, ਗਾਲਾਂ ਵੀ ਖਾਈਏ, ਕੁੱਟ ਵੀ ਖਾਈਏ, ਤਾਂ ਬੋਲੀਏ ਵੀ ਨਾ। ਇਹ ਕਦੀ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੋ ਅਸੀਂ ਸ਼ਹਿਰ ਵਾਸੀਆਂ ਦੀ ਪਹਿਲ ਆ, ਜਿਹੜੇ ਉੱਥੇ ਸਾਡੇ ਮੋਹਤਬਰ ਬੰਦੇ ਜਿਨ੍ਹਾਂ ਨੇ ਕਦਮ ਚੱਕਿਆ, ਜਿਨ੍ਹਾਂ ਨੇ ਬੰਦ ਅੱਜ ਕਿਸੇ ਨੇ ਬੰਦ ਨਹੀਂ ਕਰਾਇਆ, ਖੁਦ ਬੰਦ ਕੀਤਾ। ਸ਼ਹਿਰ ਦੇ ਮੋਹਤਬਰ ਬੰਦੇ ਇੱਥੇ ਬੈਠੇ ਨੇ, ਅਸੀਂ ਵੀ ਇਹਨਾਂ ਦਾ ਸਤਿਕਾਰ ਕਰਦੇ ਆ। ਅਸੀਂ ਇਹਨਾਂ ਦੇ ਨਾਲ ਬੈਠ ਕੇ ਜੋ ਡੀਆਈ ਸਾਹਿਬ ਜੇ ਮੰਨਦੇ ਨੇ, ਬਾਅਦ ਚ ਸ਼ਿਵ ਸੈਨਾ ਕਾਰਵਾਈ ਕਰੇਗੀ। ਜੇ ਸ਼ਹਿਰ ਨਹੀਂ, ਜਦੋਂ ਸ਼ਹਿਰ ਹੈ, ਸ਼ਹਿਰ ਜੋ ਫੈਸਲਾ ਕਰੇਗਾ ਅਸੀਂ ਇਹਨਾਂ ਦੇ ਨਾਲ ਆ, ਨਹੀਂ ਫਿਰ ਅਸੀਂ ਤਾਂ ਜੋ ਜਾਣਦਾ ਸ਼ਿਵ ਸੈਨਾ ਨੂੰ ਪਹਿਲਾਂ ਵੀ ਗੁੰਡੇ ਕਹਿੰਦੇ ਆ, ਹੁਣ ਵੀ ਕਹਿ ਲਓ, ਅਸੀਂ ਤਾਂ ਜਾਮ ਲਾਵਾਂਗੇ, ਗੱਡੀਆਂ ਤੋੜਾਂਗੇ ਖੁੱਲ੍ਹ ਕੇ ਕਹਿੰਦੇ। ਜਦ ਸਾਡੀ ਸੁਰੱਖਿਆ ਪੁਲਿਸ ਨਹੀਂ ਕਰਦੀ ਤਾਂ ਅਸੀਂ ਸੁਰੱਖਿਆ ਕਰਾਂਗੇ, ਜੋ ਸਾਡੇ ਪਾਸ ਅਸੀਂ ਕਰਾਂਗੇ। ਸੋ ਹੁਣ ਇਹੀ ਬੇਨਤੀ ਆ ਮੈਂ 10-15 ਮਿੰਟ ਦੇ ਵਿੱਚ ਡੀਆਈ ਸਾਹਿਬ ਇੱਥੇ ਆਉਣ, ਆ ਕੇ ਸਾਡੀ ਸਮੱਸਿਆ ਦਾ ਦੱਸਣ ਸੋਲੂਸ਼ਨ ਕੀ ਆ। ਕਿਆ ਐਸਐਸਪੀ ਸਾਹਿਬ ਨੂੰ ਸਸਪੈਂਡ ਕਰਦੇ ਹੋ ਜਦੋਂ ਉਹਨਾਂ ਨੇ ਆਪਣੀ ਡਿਊਟੀ ਪੂਰੀ ਨਹੀਂ ਕੀਤੀ? ਕਿਆ ਅੰਮ੍ਰਿਤਸਰ ਦੇ ਵਿੱਚ ਜਦੋਂ ਸੀਐਮ ਸਾਹਿਬ ਦੀ ਕਹਿਣਾ ਨਾ ਮੰਨਣ ਤੇ ਐਸਐਸਪੀ ਨੂੰ ਸਸਪੈਂਡ ਕੀਤਾ, ਤਾਂ ਇਹਨਾਂ ਨੂੰ ਕਿਉਂ ਨਹੀਂ? 3 ਦਿਨ ਤੋਂ ਸ਼ਹਿਰ ਕਿਸ ਪਾਸੇ ਚੱਲ ਰਿਹਾ ਸੀ? ਉਹ ਕਿਸੇ ਨੂੰ ਵੀ ਮਾਰ ਸਕਦੇ ਸੀ। ਉਹ ਤੋਂ ਪਹਿਲਾਂ ਵੀ ਉਹਦੇ ਵਾਸਤੇ ਅਸਲਾ ਫੜਿਆ ਗਿਆ, ਸ਼ਰੇਆਮ ਉਹ ਧਮਕੀਆਂ ਦੇ ਰਿਹਾ, ਤਾਂ ਪ੍ਰਸ਼ਾਸਨ ਨੇ ਕਿਉਂ ਕਾਰਵਾਈ ਨਹੀਂ ਕੀਤੀ? ਅਸੀਂ ਕੀ ਆਸ ਰੱਖੀਏ? ਸਾਨੂੰ ਕੀ ਉਮੀਦ ਆ ਕਿ ਐਸਪੀ ਹੈੱਡਕੁਆਟਰ ਸਾਹਿਬ ਸਾਡੀ ਇਹ ਸਮੱਸਿਆ ਨੂੰ ਦੂਰ ਕਰਨਗੇ, ਸਾਨੂੰ ਅੱਗੇ ਨੂੰ ਸੁਰੱਖਿਆ ਰੱਖਣਗੇ? ਇਹ ਸ਼ਹਿਰ ਇੱਕ ਦੇਖੋ ਪੰਜਾਬ ਦਾ ਦਿਲ ਆ ਫਗਵਾੜਾ, ਇੱਥੇ ਦੀ ਅੱਗ ਲੱਗੀ ਵੀ ਨਹੀਂ ਸਾਂਭੀ ਜਾਏਗੀ। ਅਸੀਂ ਬੜੇ ਧੰਨਵਾਦ ਆ ਤੇ ਸ਼ਾਂਤੀਪੂਰਵਕ ਅਸੀਂ ਗੱਲ ਕਰ ਰਹੇ ਨੇ। ਕਿਤੇ ਸਾਨੂੰ ਇਹ ਨਾ ਹੋਵੇ ਵੀ ਪੂਰੇ ਪੰਜਾਬ ਦੇ ਵਿੱਚ ਭੜਕਾਇਆ ਜਾਵੇ, ਸਾਨੂੰ ਦੱਸਿਆ ਜਾਵੇ ਵੀ ਸਾਨੂੰ ਇੱਥੇ ਚੁਣ ਚੁਣ ਕੇ ਮਾਰਿਆ ਜਾਏਗਾ।
ਮੈਂ ਆਪ ਸਾਰਿਆਂ ਦਾ ਬੜਾ ਧੰਨਵਾਦੀ ਹਾਂ ਤੇ ਬੜਾ ਪੀਸ।
श्री राधे ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਮੇਰੇ ਵੱਡੇ ਭਰਾ ਇੰਦਰਜੀਤ ਕੜਵਲ, ਮਤਲਬ ਮੈਂ ਤਾਂ ਚਲੋ ਉਦੋਂ ਘੱਟੋ ਘੱਟ ਮੇਰੀ ਉਮਰ ਹੋਣੀ ਉਸ ਟਾਈਮ 24-25 ਸਾਲ ਦੀ, ਜਦੋਂ ਮੇਰੇ ਭਰਾ ਨੂੰ ਮੈਂ ਦੇਖਿਆ ਸੀਗਾ ਕਿ ਸ਼ਿਵ ਸੈਨਿਕ, ਸ਼ਿਵ ਸੈਨਾ ਕਿਹਨੂੰ ਕਹਿੰਦੇ ਆ, ਕਿ ਸ਼ਿਵ ਸੈਨਾ ਕਿਹਨੂੰ ਕਹਿੰਦੇ ਆ, ਸ਼ਿਵ ਸੈਨਿਕ ਕੌਣ ਨੇ। ਇਹ ਮੇਰੇ ਭਰਾ ਦਾ ਜਜ਼ਬਾ, ਮੇਰੇ ਭਰਾ ਦੀ ਜਿਹੜੀ ਪੂਰੀ, ਮੈਂ ਕਹਿੰਦਾ ਅੱਜ ਜਿਹੜੀ ਫਗਵਾੜਾ ਦੀ ਧਰਤੀ ਤੇ ਦੇਖ ਰਹੇ ਨੇ, ਮਤਲਬ ਮੈਂ ਕਹਿੰਦਾ ਕਿ ਹਿੰਦੂਤਵ ਸੋਇਆ ਨਹੀਂ ਹੈ, ਹਿੰਦੂਤਵ ਸੋਇਆ ਨਹੀਂ ਹੈ। ਇੱਥੋਂ ਪਤਾ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਸਾਡੇ ਨਾਲ ਹਮੇਸ਼ਾ ਵਿਤਕਰਾ ਹੁੰਦਾ ਆਇਆ ਹੈ। ਮਤਲਬ ਦੇਖੋ, ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਸਰਕਾਰਾਂ ਦੇਖ ਲਓ ਕਿ ਕਿੱਦਾਂ ਸੁੱਤੀਆਂ ਪਈਆਂ, ਸਰਕਾਰਾਂ ਨੂੰ ਕੋਈ ਲੈਣ ਦੇਣ ਨਹੀਂ ਕਿ ਸਾਡੇ ਕਿਹੜੇ ਭਰਾਵਾਂ ਤੇ ਹਮਲੇ ਹੋ ਰਹੇ ਆ, ਇਹਦੀ ਜ਼ਿੰਮੇਵਾਰ ਕੌਣ ਹੈ। ਸ਼ਰੇਆਮ ਦੇਖੋ, ਮੈਂ ਕਹਿੰਦਾ ਇਸ ਪਰਿਵਾਰ ਨੇ ਸ਼ਿਵ ਸੈਨਾ ਲਈ, ਘੱਟੋ ਘੱਟ ਹਿੰਦੂਤਵ ਲਈ 20-25 ਸਾਲ ਫਗਵਾੜਾ ਦੀ ਧਰਤੀ ਤੇ ਆਪਣੇ ਪੰਜਾਬ ਲਈ ਜਿਹੜਾ ਕੰਮ ਕੀਤਾ, ਮੈਂ ਕਹਿੰਦਾ ਸਲੂਟ ਹੈ, ਸਲਾਮ ਹੈ ਕੜਵਲ ਪਰਿਵਾਰ ਨੂੰ। ਜਿਹੜਾ ਕੱਲ ਹਮਲਾ ਹੋਇਆ, ਇਹ ਸ਼ਖਸ ਕੌਣ ਨੇ, ਕਿੰਨੇ ਕੀਤਾ, ਕਿਉਂ ਕੀਤਾ? ਟਾਰਗੇਟ ਪਹਿਲਾਂ ਜਿਹੜਾ ਪਹਿਲਾਂ ਵੀ ਟਾਰਗੇਟ ਕੀਤਾ ਗਿਆ ਸੀਗਾ, ਪਹਿਲਾਂ ਵੀ ਦੇਖੋ ਮਤਲਬ ਕਿਹੜੀਆਂ ਤਾਕਤਾਂ, ਆਪਾਂ ਤਾਕਤਾਂ ਦਾ ਤੱਕ ਜਾਣਾ ਕਿ ਇਹ ਕਿਹੜੀਆਂ ਤਾਕਤਾਂ ਨੇ ਪਿੱਛੇ ਜਿਹੜੀ ਜਾਣ ਕੇ ਪੰਜਾਬ ਦੇ ਵਿੱਚ ਹਿੰਦੂ ਸਮਾਜ ਨੂੰ, ਹਿੰਦੂਆਂ ਨੂੰ ਟਾਰਗੇਟ ਕਰ ਰਹੀ ਹੈ। ਪਿਛਲੇ ਦਿਨੀ ਤੁਸੀਂ ਦੇਖਿਆ ਕਿ ਸ਼ਰੇਆਮ ਦੇਖੋ ਫਿਰੋਜ਼ਪੁਰ ਧਰਤੀ ਦੇ ਆਰਐਸਐਸ ਦੇ ਨੇਤਾ, ਸ਼ਰੇਆਮ ਹਮਲਾ, ਸ਼ਰੇਆਮ ਖੜਾ ਕੇ ਗੋਲੀਆਂ। ਫਗਵਾੜੇ ਪਿਛਲੇ ਦਿਨੀ ਦੇਖਿਆ ਕਿ ਮੇਰੇ ਭਰਾ ਦੇ ਘਰ ਕਿੱਦਾਂ ਹਮਲਾ। ਮਤਲਬ ਮੈਂ ਕਹਿੰਦਾ ਕਿ ਸਰਕਾਰ ਮੌਨ, ਸਰਕਾਰਾਂ ਨੂੰ ਕੋਈ ਮਤਲਬ ਨਹੀਂ ਹੈ, ਕੋਈ ਲੈਣਾ ਦੇਣਾ ਨਹੀਂ ਹੈ। ਸਿਰਫ 40-50% ਸਾਡੀ ਜੇ ਵੋਟ ਹੈਗੀ ਹਿੰਦੂਆਂ ਦੀ, ਸਿਰਫ ਵੋਟ ਵਾਲੇ ਕਹਿਣਾ ਕਿ ਅਸੀਂ ਹਿੰਦੂਆਂ ਦੇ ਨਾਲ ਹਾਂ, ਸਾਨੂੰ ਤੁਹਾਡੀ ਵੋਟ ਚਾਹੀਦੀ ਹੈ, ਅਸੀਂ ਆਪਣਾ ਹੱਕ ਕਿੱਦਾਂ ਲੈਣਾ, ਇਹ ਸਰਕਾਰਾਂ ਨੂੰ ਦਿਖਾਉਂਦੇ ਵੀ ਆ ਕਿ ਦਰੀਆਂ ਤੇ ਬੈਠ ਕੇ ਅੱਜ ਇਹ ਸਾਰਾ ਬਾਜ਼ਾਰ, ਅੱਜ ਇਹ ਸਾਰੇ ਜਿੰਨੇ ਵੀ ਮੈਂ ਕਹਿੰਦਾ ਮੇਰਾ ਸਮਾਜ, ਸਾਡਾ ਭਾਈਚਾਰਾ, ਅੱਜ ਇਹ ਸਾਰਾ ਇੱਕ ਹੋ ਕੇ ਦਿਖਾ ਰਿਹਾ ਹੈ ਕਿ ਅਸੀਂ ਇੱਕ ਹਾਂ, ਇੱਕ ਹੀ ਰਵਾਂਗੇ। ਅਸੀਂ ਨਾ ਬਟਣਾ ਕਦੀ ਜ਼ਿੰਦਗੀ 'ਚ, ਨਾ ਕੋਈ ਇੱਕ ਦੂਜੇ ਨਾਲ ਅਲੱਗ ਹੋਣਾ ਵੇ। ਮਤਲਬ ਇਹ ਸਾਡੀ ਤਾਕਤ ਹੈ। ਮਤਲਬ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਸ਼ਹਿਰ ਦੇ ਸ਼ਹਿਰ ਬੰਦ ਹੋਵੇ, ਸਾਡੇ ਮਾਨਯੋਗ ਐਸਐਸਪੀ ਸਾਹਿਬ ਹਜੇ ਤੱਕ ਨਹੀਂ ਆਏ, ਸਾਡੇ ਮਾਨਯੋਗ ਡੀਆਈਜੀ ਸਾਹਿਬ ਹਜੇ ਤੱਕ ਨਹੀਂ ਆਏ, ਕਿਉਂਕਿ ਦਰੀ ਤੇ ਕੌਣ ਬੈਠਾ? ਹਿੰਦੂ। ਹਿੰਦੂਆਂ ਨੂੰ ਨਹੀਂ ਪੁੱਛਣਾ, ਇਹ ਮਤਲਬ ਹੁੰਦਾ ਕਿ ਹਿੰਦੂਆਂ ਦੀ ਆਪਾਂ ਗੱਲ ਨਹੀਂ ਸੁਣਨੀ, ਗੱਲ ਨਹੀਂ ਕਰਨੀ। ਮਤਲਬ ਆਪਾਂ ਆਪਣੀ ਕਿਹਦੇ ਅੱਗੇ ਜਾ ਕੇ ਰੱਖੀਏ, ਕਿਹਦੇ ਅੱਗੇ ਜਾ ਕੇ ਗੱਲ ਕਰੀਏ, ਕਿਹਨੂੰ ਕਹੀਏ ਕਿ ਸਾਡਾ ਪੰਜਾਬ ਦੇ ਵਿੱਚ ਸਾਡੇ ਨਾਲ ਵਿਤਕਰਾ ਨਾ ਹੋਵੇ, ਸਾਡੀ ਸੁਣਵਾਈ ਹੋਵੇ। ਕਿਹਨੂੰ ਪੁੱਛੀਏ ਜਾ ਜਾ ਕੇ, ਅਸੀਂ ਕਿਹਦੇ ਨਾਲ ਗੱਲ ਕਰੀਏ? ਮਤਲਬ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ ਕਿ ਇੱਕ ਆਵਾਜ਼, ਇੱਕ ਹੋ ਜਾਓ।
ਇੱਕ ਆਵਾਜ਼ ਕਰੋ, ਇੱਕ ਹੋ ਜਾਓ ਕਿ ਪੰਜਾਬ ਦੇ ਵਿੱਚ ਅਲੱਗ-ਅਲੱਗ ਜਿਹੜੀ ਆਪਾਂ ਸੰਸਥਾਵਾਂ ਚਲਾਉਂਦੇ ਆ, ਕੋਈ ਵੀ ਚਲਾਉਂਦੇ ਆ, ਪਰ ਅੱਜ ਸਾਡਾ ਸਮਾਜ, ਇੱਕ ਚੀਜ਼ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਸਾਡਾ ਸਮਾਜ ਹਮੇਸ਼ਾ ਇੱਕ ਹੈ, ਇੱਕ ਹੀ ਰਹੂਗਾ, ਅਸੀਂ ਕਦੀ ਵੀ ਅਲੱਗ ਨਹੀਂ ਹੋਣਾ। ਇਸ ਲਈ ਮੈਂ ਜੋ ਵੀ ਮੈਂ ਕਹਿੰਦਾ, ਕੜਵਲ ਸਾਹਿਬ ਬੈਠੇ ਨੇ, ਮੇਰੇ ਭਰਾ ਬੈਠੇ ਨੇ, ਮਤਲਬ ਮੈਂ ਕਹਿੰਦਾ ਕਿ ਜੋ ਵੀ ਪੰਜਾਬ ਦੇ ਵਿੱਚ ਅੱਜ ਫਗਵਾੜਾ ਦੀ ਧਰਤੀ ਤੇ ਹੋਇਆ, ਇਹ ਕਦੀ ਜ਼ਿੰਦਗੀ 'ਚ ਕਦੀ ਕਿੱਥੇ ਨਾ ਹੋਵੇ ਕਿ ਸਾਡੇ ਸਮਾਜ ਦੀ ਤਾਕਤ ਦੇਖੋ, ਅੱਜ ਬਾਜ਼ਾਰ ਪੂਰਾ ਐਸੋਸੀਏਸ਼ਨ ਮਤਲਬ ਫਗਵਾੜਾ ਦੇ ਵਿੱਚ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਦੇਖੋ ਸਾਡੇ ਭਰਾ ਦਾ ਪੂਰਾ ਸਾਥ, ਜਿਹੜਾ ਭਰਾ ਸਾਡਾ ਸਾਥ ਦੇ ਰਿਹਾ। ਏਦਾਂ ਹੀ ਮੈਂ ਕਹਿੰਦਾ ਪੰਜਾਬ ਦੇ ਵਿੱਚ ਹਰ ਜਥੇਬੰਦੀ, ਹਰ ਸ਼ਿਵ ਸੈਨਿਕ ਕੜਵਲ ਦੇ ਪਰਿਵਾਰ ਦੇ ਨਾਲ। ਜੇ ਸਾਡੀ ਸੁਣਵਾਈ ਨਾ ਹੋਈ, ਥੋੜੀ ਦੇਰ ਤੱਕ ਅਸੀਂ ਰੋਡ ਤੇ ਜਾ ਕੇ ਵੀ ਬੈਠਾਂਗੇ, ਧਰਨਾ ਲਾਵਾਂਗੇ, ਪੁੱਛਾਂਗੇ ਮਾਨ ਸਾਹਿਬ ਦੀ ਸਰਕਾਰ ਨੂੰ, ਮਾਨ ਸਾਹਿਬ, ਕਿ ਅਸੀਂ ਤੁਹਾਡੇ ਪੰਜਾਬ ਦੇ ਹਿੰਦੂ ਆ, ਸਾਡੀ ਸੁਣਵਾਈ ਕਦੋਂ ਹੋਏਗੀ, ਸਾਨੂੰ ਕਦੋਂ ਪੁੱਛਿਆ ਜਾਏਗਾ? ਬਿਲਕੁਲ ਮੈਂ ਕਹਿੰਦਾ ਕਿ ਅੱਜ ਸਮਾਜ ਨੂੰ ਦੇਖ ਕੇ ਬੜਾ ਹੀ ਮਨ ਖੁਸ਼ ਹੋ ਰਿਹਾ, ਬੜਾ ਹੀ ਮਨ ਪ੍ਰਸੰਨ ਹੋ ਰਿਹਾ। ਔਰ ਜਿੱਥੇ ਵੀ ਮੈਂ ਕਹਿੰਦਾ ਸਾਡੇ ਐਸਐਸਪੀ ਸਾਹਿਬ, ਮੈਂ ਕਹਿੰਦਾ ਸਾਡੀ ਸੁਣਵਾਈ ਕੀਤੀ ਜਾਵੇ ਕੜਵਲ ਪਰਿਵਾਰ ਦਾ ਜਿਹੜਾ ਵੀ ਏਦਾਂ ਦੇਖੋ ਕੋਈ ਮੈਂ ਕਹਿੰਦਾ ਕਿ ਦੋਸ਼ ਕਿੰਨਾ ਟਾਈਮ ਹੋ ਗਿਆ ਇਸ ਪਰਿਵਾਰ ਨਾਲ ਜਿਹੜੀ ਗੱਲ ਹੋਈ ਹੈ, ਕੋਈ ਵੀ ਸੁਣਵਾਈ ਦਾ ਕੋਈ ਵੀ ਨਹੀਂ ਹੋ ਰਹੀ। ਮਤਲਬ ਕੌਣ ਕਰੇਗਾ ਹਮਾਰੀ ਸੁਣਵਾਈ? ਇਸਕੀ ਆਵਾਜ਼ ਸਰਕਾਰ ਤੱਕ ਜ਼ਰੂਰ ਪਹੁੰਚਾਈ ਜਾਏਗੀ। ਔਰ ਅੱਜ ਮੈਂ ਕਹਿੰਦਾ ਜਿਹੜੀ ਫਗਵਾੜਾ ਦੀ ਧਰਤੀ ਤੇ ਸਾਡਾ ਜਿਹੜਾ ਏਕੇ ਦਾ ਇਕੱਠ ਹੋਇਆ ਹੈ, ਬਿਲਕੁਲ ਅੱਜ ਇਹ ਆਵਾਜ਼ ਪਹੁੰਚਾਏਗਾ ਪੰਜਾਬ ਦੀ ਸੁੱਤੀ ਹੋਈ ਸਰਕਾਰ ਨੂੰ, ਪੰਜਾਬ ਨੂੰ, ਕਿ ਸਾਡਾ ਸਮਾਜ ਇੱਕ ਹੋ ਗਿਆ, ਹਮ ਬਟੇ ਨਹੀਂ ਹੈ। ਕਹਿੰਦੇ ਬਟੇਂਗੇ ਤੋ ਕਟੇਂਗੇ, ਇਸ ਲਈ ਅਸੀਂ ਬਟਣਾ ਨਹੀਂ ਹੈ, ਇੱਕ ਰਹਿਣਾ ਔਰ ਇੱਕ ਹੀ ਰਵਾਂਗੇ। ਜੈ ਸ਼੍ਰੀ ਕ੍ਰਿਸ਼ਨ।
19 ਤਰੀਕ ਨੂੰ ਉਹ ਬਾਹਰ ਆਇਆ ਹੈਗਾ। ਅਲੱਗ-ਅਲੱਗ FIR ਉਸ ਤੇ NDPS, arms act ਦੀਆਂ ਪਰਚੇ ਜਿਹੜਾ ਹੈਗਾ ਤਾਨਿਸ਼ ਤੇ ਦਰਜ ਹੈ। 19 ਤਰੀਕ ਨੂੰ ਬਾਹਰ ਆਇਆ। ਪਹਿਲਾਂ ਵੀ ਬਾਹਰ ਆਇਆ ਸੀਗਾ, ਉਦੋਂ ਵੀ ਅਸੀਂ ਪ੍ਰੀਵੈਂਟਿਵ ਐਕਸ਼ਨ ਚ ਅੰਦਰ ਕੀਤਾ ਸੀਗਾ। ਪੁਲਿਸ ਕੋਸ਼ਿਸ਼ ਕਰ ਰਹੀ ਸੀ ਲੇਕਿਨ ਸਲਿੱਪ ਹੋ ਗਿਆ ਉਹ। ਆਰਮਸ ਐਕਟ 'ਚ ਵੀ ਅੰਦਰ ਕੀਤਾ ਹੈਗਾ। ਪਰ ਤੁਹਾਡੀ ਜਾਇਜ਼ ਗੱਲ ਹੈ, ਜੇ ਪਹਿਲਾਂ ਇਨਫੋਰਮੇਸ਼ਨ ਸੀ ਤਾਂ ਹੋਰ ਪ੍ਰੋਐਕਟਿਵਲੀ ਪਾਰਟਿਸਿਪੇਟ ਪੁਲਿਸ ਨੂੰ ਕਰਨਾ ਚਾਹੀਦਾ ਸੀ, ਪੁਲਿਸ ਨੂੰ ਜਲਦੀ ਫੜਨਾ ਚਾਹੀਦਾ ਸੀ, ਪ੍ਰੀਵੈਂਟਿਵ ਐਕਸ਼ਨ ਲੈਣਾ ਚਾਹੀਦਾ ਸੀ। ਮੇਰੇ ਧਿਆਨ ਦੇ ਵਿੱਚ ਤੁਸੀਂ ਮੈਨੂੰ, ਮੈਂ ਡੀਆਈਜੀ ਇੰਟੈਲੀਜੈਂਸ ਦੇ ਪੁਰਾਣੇ, ਤੁਸੀਂ ਮੈਨੂੰ ਜਾਣਦੇ ਹੋ ਸਰ।
ਜੋ ਸਾਨੂੰ ਡੀਆਈ ਸਾਹਿਬ ਨੇ ਜੋ ਆਸ਼ਵਾਸਨ ਦਿਲਾਇਆ, ਇੱਕ ਤਾਂ ਡੀਆਈ ਸਾਹਿਬ ਸਾਰਿਆਂ ਦੀ ਮੰਗ ਹੈ ਕਿ ਜਿਹੜੀ ਤੁਸੀਂ ਕਹਿ ਰਹੇ ਹੋ ਕਿ FIR lodge ਹੋ ਗਈ ਹੈ, ਉਹਦੀ ਇੱਕ ਹਾਰਡ ਕਾਪੀ ਕਾਈਂਡਲੀ।
ਇੱਕ ਡੀਆਈ ਸਾਹਿਬ, ਜਿਹੜੀ ਇੱਥੇ ਦੋ ਤਿੰਨ ਗੱਲਾਂ ਨਿਕਲ ਕੇ ਆਈਆਂ ਸੀ, ਸਾਡੇ ਕੁਲਦੀਪ ਦਾਣੀ ਜੀ ਆ, ਉਹਨਾਂ ਦੇ ਘਰ ਵੀ, ਡੀਆਈ ਸਾਹਿਬ ਇੱਕ ਮਿੰਟ, ਕੁਲਦੀਪ ਦਾਣੀ ਜੀ 3 ਮਹੀਨੇ ਪਹਿਲਾਂ ਉਹਨਾਂ ਦੇ, ਉਹਦੇ ਬਾਰੇ ਵੀ ਕੋਈ ਕਾਰਵਾਈ ਹਲੇ ਤੱਕ ਜਿਹੜੀ ਪੈਂਡਿੰਗ ਚੱਲ ਰਹੀ ਹੈ। ਪਿੰਕਾ ਜੀ ਆ, ਉਹਨਾਂ ਦੇ ਘਰ ਦੇ ਵਿੱਚ ਸਾਰੇ ਸ਼ਿਵ ਸੈਨਾ ਦੇ ਨੇਤਾ ਆ ਇਹ, ਉਹਨਾਂ ਦੇ ਘਰ ਵਿੱਚ ਅਟੈਕ ਹੋਇਆ ਸੀ, ਉਹ ਵੀ ਕਾਰਵਾਈ ਪੈਂਡਿੰਗ ਪੈ ਰਹੀ ਹੈ। ਹੋਰ ਵੀ ਇਹੋ ਜਿਹੀਆਂ ਪਿੰਕਾ ਜੀ ਦੀ ਵੀ ਕਾਰਵਾਈ ਹੈ, ਪਲਟਾ ਜੀ ਦੀ ਵੀ, ਤਿੰਨ ਚਾਰ ਕਾਰਵਾਈ ਹੈ ਜਿਹੜੀਆਂ ਅੰਡਰ ਇਨਵੈਸਟੀਗੇਸ਼ਨ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਤੇ ਵੀ ਜਲਦ ਤੋਂ ਜਲਦ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ। ਔਰ ਜਿਹੜੀ ਹੁਣ ਇਹਨਾਂ ਦੀ ਗੱਲ ਹੈ, ਇਹ ਕਹਿ ਰਹੇ ਕਿ ਤੁਸੀਂ ਆਰਮ ਐਕਟ ਦਾ ਜਿਹੜਾ ਚਲੋ ਕਰ ਦਿੱਤਾ। ਦੇਖ ਲਓ ਹੁਣ ਇੱਕ ਉਸ ਤੋਂ ਪਹਿਲਾਂ ਮੈਂ ਆਖਰੀ ਗੱਲ ਕਰਨ ਤੋਂ ਪਹਿਲਾਂ ਇੱਕ ਵਾਰੀ ਐਡਵੋਕੇਟ
ਲੇਡੀਜ਼ ਨਾਲ ਉਹਦੀ ਵਾਈਫ ਨਾਲ ਕਿੰਨਾ ਉਹਨੂੰ ਹਰਾਸਮੈਂਟ ਕੀਤਾ, ਲੇਡੀ ਵੀ ਹਰਾਸਮੈਂਟ ਹੋਈ। ਇਹ ਪ੍ਰਸ਼ਾਸਨ ਕਿੱਥੇ ਖੜਾ? ਸਾਡੀ ਲੇਡੀਜ਼ ਦੀ ਕਿੱਥੇ ਸੁਰੱਖਿਆ? ਪਰ ਨਹੀਂ, ਸਾਡਾ ਸ਼ਹਿਰ ਤਾਂ ਇੱਕ ਤਰਫ ਤੋਂ ਡਰ ਗਿਆ, ਅਸੀਂ ਤਾਂ ਡਰ ਗਏ ਨਾ, ਅਸੀਂ ਤੁਰੇ ਜਾਂਦੇ ਕਿਸੇ ਦਾ ਟਾਈਮ ਅਸੀਂ ਵੀ ਵਿੱਚ
ਹੋ ਗਿਆ ਵਿਜੇ। ਮੈਂ ਆਖਰੀ ਡੀਆਈ ਸਾਹਿਬ ਤੁਹਾਨੂੰ ਇਹ ਬੇਨਤੀ ਕਰ ਰਿਹਾ, ਜੋ ਸਾਰਿਆਂ ਨੇ ਕਿਹਾ ਹੈ ਕਿ ਤੁਸੀਂ ਸਾਨੂੰ ਚਲੋ FIR ਦਰਜ ਕਰਕੇ ਦਿਓ। ਚਲੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਜਿਹੜੀ ਇਹਨਾਂ ਨੇ ਗੱਲ ਕਹੀ ਹੈ,
ਕਾਰਵਾਈ ਕੀਤੀ ਜਾਏਗੀ। ਦੋ ਦੋਸ਼ੀ ਆਲਰੇਡੀ ਫੜ ਲਏ ਆ, ਦੋ ਦੋਸ਼ੀ ਫੜ ਲਏ, ਕੋਈ ਟਾਈਮ ਫਰੇਮ ਨਹੀਂ, ਪਰ ਜਲਦੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ
ਸਰ, ਇਹਨਾਂ ਵੱਲੋਂ ਸਾਰਿਆਂ ਵੱਲੋਂ ਇਹ ਗੱਲ ਆਈ ਹੈ ਕਿ ਤੁਸੀਂ ਜਿਹੜੇ FIR ਦਰਜ ਹੋ ਗਈ ਹੈ, ਕੋਈ ਸਾਨੂੰ ਸਮੇਂ ਜਿਹੜਾ ਤੈਅ ਕਰ ਦਿੱਤਾ ਜਾਵੇ ਵੀ ਕਿੰਨੀ ਦੇਰ ਦੇ ਵਿੱਚ, ਤਾਂ ਕਿ ਉਸ ਤੋਂ ਬਾਅਦ ਇਹ ਕਹਿੰਦੇ
ਗ੍ਰਿਫਤਾਰ ਕਰ ਲਏ, ਮਲਟੀਪਲ ਦੋ ਦੋਸ਼ੀ ਗ੍ਰਿਫਤਾਰ ਕਰ ਲਏ, ਮਲਟੀਪਲ ਟੀਮ ਲਗਾਈਆਂ, ਬਾਕੀ ਵੀ ਦੇ ਜਿਹੜੇ ਦੋਸ਼ੀ ਆ ਉਹ ਵੀ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ। ਟਾਈਮ ਫਰੇਮ ਨਹੀਂ ਮੈਂ ਦੱਸ ਪਾਊਂਗਾ, ਲੇਕਿਨ ਜਲਦੀ ਗ੍ਰਿਫਤਾਰ ਕਰ।
ਇਨਵੈਸਟੀਗੇਸ਼ਨ ਤਾਂ ਹੋ ਰਹੀ ਹੈ, ਪਰ ਸਲੋਲੀ ਹੋ ਰਹੀ ਹੈ, ਕੋਈ ਹੋਇਆ ਨਹੀਂ ਨਾ ਅੱਗੇ। ਅੱਗੇ ਸਰ ਕੁਝ ਹੋਇਆ ਨਹੀਂ। ਇਨਵੈਸਟੀਗੇਸ਼ਨ ਤਾਂ ਕਰ ਰਹੇ ਹੋ ਤੁਸੀਂ, ਪਰ ਹੋਈ ਜਾ ਰਹੀ ਹੈ, ਅੱਗੇ ਨਹੀਂ ਹੋ ਰਹੀ।
ਸਰ, ਇੱਕ ਗੱਲ ਹੋਰ ਹੈ, ਜਿਹੜੇ ਚਾਰ ਕੇਸ
ਦੋ ਬੰਦੇ ਰਾਉਂਡ ਅਪ ਕੀਤੇ ਆ, ਕਨੌਜ ਹੈਗੇ ਕੋਈ ਮੁੰਡਾ ਜਿਹੜਾ ਉਹਦੇ ਨਾਲ ਸੀ ਤੇ ਉਹਦਾ ਇੱਕ ਸਾਥੀ।
ਇੱਕ ਗੱਲ ਹੋ ਰਹੀ, ਤਿੰਨ ਚਾਰ ਜਿਹੜੇ ਕੇਸ ਹੋ ਰਹੇ, ਉਹ ਕਹਿੰਦੇ 2-2 ਮਹੀਨੇ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਨਾ ਕੋਈ FIR।
ਨਹੀਂ, FIR ਤਾਂ ਰੋਜ਼ ਡਿਟੇਲ ਦੇ ਵਿੱਚ ਅਰਲੀ ਮਾਰਨਿੰਗ ਸਾਡੀ ਕਾਲ ਹੁੰਦੀ ਹੈ।
ਮੈਂ ਫੋਟੋ ਦੇ ਸਭ
ਇਹ ਨਹੀਂ ਹੈਗਾ ਕਿ FIR ਹਰ ਕੇਸ 'ਚ ਹੁੰਦੀ ਹੈ, ਕਿਉਂਕਿ ਕਈ ਵਾਰ ਹੁੰਦਾ ਕਿ ਬਾਹਰ ਬੈਠਾ ਕੋਈ
ਐਸਐਸਪੀ
FIR ਨਹੀਂ ਹੋਈ।
ਨਹੀਂ ਆਉਂਦੀ, ਰਿਕੁਐਸਟ ਹੈ ਯਾਰ, ਪਲੀਜ਼।
ਦੇਖੋ ਜੀ, ਮੇਰੀ ਬੇਨਤੀ ਹੈ, ਮੈਂ ਕੱਲ ਰਾਤ ਨੂੰ ਵੀ ਆਇਆ, ਸਾਰੇ ਮੈਂ ਪਤਵੰਤਨ ਸੱਜਣਾ ਨੂੰ, ਕਰਵਲ ਸਾਹਿਬ ਨੂੰ, ਸਾਰਿਆਂ ਨੂੰ ਮਿਲ ਕੇ ਗਿਆ, ਸਾਰੇ ਮੇਰੇ ਗਵਾਹ ਹੈਗੇ ਆ। ਹੱਥ ਜੋੜ ਕੇ ਬੇਨਤੀ ਕੀਤੀ ਕਿ ਸਟੇਟਮੈਂਟ ਲਿਖਾਓ, ਕਾਨੂੰਨੀ ਕਾਰਵਾਈ ਸ਼ੁਰੂ ਕਰੀਏ। ਕਿਸੇ ਨੇ ਸਟੇਟਮੈਂਟ ਨਹੀਂ ਲਿਖਾਈ। ਹੱਥ ਜੋੜ ਕੇ ਕਿਹਾ, ਮੈਂ ਕਿਹਾ ਮੈਨੂੰ ਪ੍ਰਵਾਨਗੀ ਦੇ ਦਿਓ, ਮੈਂ ਆਪਣੀ ਸਟੇਟਮੈਂਟ ਤੇ ਪਰਚਾ ਦੇਣਾ, ਤੇ ਉਹੀ ਕੀਤਾ, ਤੁਹਾਡੇ ਹੱਥ 'ਚ ਹੈ ਸਟੇਟਮੈਂਟ। ਤੇ ਮੇਰੀ ਬੇਨਤੀ ਹੈ, ਜਦੋਂ ਕੋਈ ਜੁਰਮ ਹੁੰਦਾ ਹੈ, ਜਦੋਂ ਤੱਕ ਤੁਸੀਂ ਸਟੇਟਮੈਂਟ ਨਹੀਂ ਦੋਗੇ, ਇਤਲਾਹ ਨਹੀਂ ਦੋਗੇ, ਲਿਖਾ ਪੜ੍ਹੀ ਨਹੀਂ ਹੋਏਗੀ, ਕਾਨੂੰਨ ਆਪਣੇ ਰਾਹ ਤੇ ਸ਼ੁਰੂ ਨਹੀਂ ਹੋ ਸਕਦਾ।
3 ਦਿਨ ਤੋਂ 4 ਦਿਨ ਪਹਿਲਾਂ ਦਿੱਤੀ ਸੀ। ਸਰ, ਹੱਥ ਜੋੜ ਕੇ ਤੁਹਾਨੂੰ ਵੀ ਬੇਨਤੀ ਕਰ ਰਹੇ ਸੀ 3 ਦਿਨ ਤੋਂ ਕਿ ਬੰਦਾ ਅਸਲਾ ਲੈ ਕੇ ਘੁੰਮ ਰਿਹਾ, ਤੁਸੀਂ ਵੀ ਕੋਈ ਕਾਰਵਾਈ ਨਹੀਂ ਕੀਤੀ ਸਰ।
ਇਸ ਤਰ੍ਹਾਂ ਹੈਗਾ ਯਾਰ, ਇਹਦੇ ਵਿੱਚ FIR ਦਰਜ ਕਰਤੀ ਹੈ 307 ਦੀ, ਸਭ ਤੋਂ ਸਟ੍ਰਿੰਜੈਂਟ ਸੈਕਸ਼ਨ ਲਾਇਆ, ਆਰਮਸ ਐਕਟ ਦਾ ਸੈਕਸ਼ਨ ਹੈ। ਦੋ ਬੰਦੇ ਫੜ ਲਏ, ਟੀਮਾਂ ਸਾਡੀਆਂ ਦੂਰ ਦੂਰ ਤੱਕ ਗਈਆਂ ਹੋਈਆਂ। ਜਲਦੀ ਇਹਨਾਂ ਨੂੰ ਫੜ
ਅਸੀਂ ਡੀਆਈ ਸਾਹਿਬ ਨੂੰ ਇਹੀ ਕਹਿੰਦੇ ਆ ਕਿ ਜਿਹੜੀ ਜਲਦ ਤੋਂ ਜਲਦ ਟੀਮ ਹੈ, ਸ਼ਹਿਰ ਦੀ ਸੁਰੱਖਿਆ ਸਾਰਿਆਂ ਦੀ ਸੁਰੱਖਿਆ ਹੈ। ਡੀਆਈ ਸਾਹਿਬ, ਨਹੀਂ ਅਸੀਂ ਦੁਬਾਰਾ ਫਿਰ ਇਕੱਠੇ ਹੋ ਜਾਣਾ। ਕੋਈ ਇਹਦੇ 'ਚ ਕੋਈ ਸਾਨੂੰ ਪਾਕਿਸਤਾਨ ਤੋਂ ਨਹੀਂ।
ਭਾਜੀ, ਆ ਮਾਈਕ ਵਾਲੇ ਫੇਰ ਅੱਗੇ ਆ ਜਾਓ ਜੇ ਮਾਈਕ ਤੇ ਜ਼ਿਆਦਾ ਜ਼ਰੂਰੀ ਹੈ ਤਾਂ। ਪਲੀਜ਼ ਰਿਕੁਐਸਟ ਆ, ਮਾਈਕ ਤੋਂ ਪਲੀਜ਼ ਥੋੜੇ ਜਿਹੇ ਜਗ੍ਹਾ ਛੱਡੋ ਪਲੀਜ਼। ਹਾਂਜੀ।